ਹਾਂਜੀ, ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ?
ਪਿੰਡ ਜਾਗੋਵਾਲ ਜੀ।
ਤੁਸੀਂ ਕੀ ਦੱਸਣਾ ਚਾਹੁੰਦੇ ਹੋ ਜੀ?
ਮੈਂ ਜੀ ਪਿੰਡ ਜਾਗੋਵਾਲ ਦਾ ਸਾਬਕਾ ਸਰਪੰਚ ਹਾਂ ਅਤੇ ਗੁਰਦੁਆਰਾ ਮੌਜੂਦਾ ਕਮੇਟੀ ਦਾ ਮੈਂਬਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਇੱਕ ਮੇਰੇ ਪਿੰਡ ਅਮ, ਸਰਦਾਰ ਕੇਵਲ ਸਿੰਘ ਇੰਪਰੂਵ ਟਰਸਟ ਚ ਇੰਪਰੂਵ ਟਰਸਟ ਮਲੇਰਕੋਟਲਾ ਦਾ ਚੇਅਰਮੈਨ ਆ ਜੀ ਆਮ ਆਦਮੀ ਦਾ। ਉਹਨੇ ਪਿੰਡ ਦੇ ਵਿੱਚ ਬਹੁਤ ਸਾਡੇ ਲੜਾਈਆਂ ਝਗੜੇ ਕਰਾ ਰਹੇ ਨੇ, ਲੜਾਈਆਂ ਝਗੜੇ ਕਰਾ ਰਿਹਾ ਆ। ਗੁਰਦੁਆਰਾ ਸਾਹਿਬ ਦੇ ਵਿੱਚ ਇੰਨਾ ਜ਼ਿਆਦਾ ਇਹਨਾਂ ਨੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਪੁਲਿਸ ਦੀ ਹਾਜ਼ਰੀ 'ਚ ਇੰਨੀਆਂ ਮਤਲਬ ਗੰਦੀਆਂ ਗਾਲਾਂ ਕੱਢੀਆਂ, ਡਾਂਗਾਂ ਮਾਰੀਆਂ, ਬਹੁਤ ਜ਼ਿਆਦਾ ਮਤਲਬ ਗੁਰਦੁਆਰਾ ਸਾਹਿਬ 'ਚ ਖਲੜ ਪਾਇਆ। ਅਗਰ ਆਮ ਆਦਮੀ ਕਹਿੰਦੀ ਸੀ ਵੀ ਅਸੀਂ ਆ ਕੇ ਬਦਲਾਅ ਕਰਾਂਗੇ, ਇਹ ਤਾਂ ਇੱਕ ਬਦਲਾਅ ਤੇ ਇੱਕ ਬਹੁਤ ਮਾੜੇ ਕੰਮ ਕਰਨ ਲੱਗ ਗਏ ਇਹਨਾਂ ਨੇ। ਗੁਰੂ ਘਰਾਂ ਦੇ ਵਿੱਚ ਇੱਕਣ ਜਾ ਕੇ ਧੱਕੇ ਕਰਨੇ, ਗਾਲਾਂ ਕੱਢਣੀਆਂ, ਡੰਡੇ ਮਾਰਨੇ। ਉਹ ਸਾਡੇ ਮੀਤ ਪ੍ਰਧਾਨ ਆ ਸਰਦਾਰ ਮੇਵਾ ਸਿੰਘ, ਉਹ ਉਹ ਉਹਦੇ ਵੀ ਡ- ਉਹਦੇ ਡੰਡੇ ਮਾਰੇ। ਐਸਐਸਪੀ ਸਾਹਿਬ ਨੂੰ ਵੀ ਅਸੀਂ ਇੱਕ ਅ, ਅਰਜ਼ੀ ਪਾਈ ਆ। ਉਲਟਾ ਸਾਡੇ ਤੇ ਚੋਰੀ ਦੇ ਪਰਚੇ ਕਰਤੇ, ਸਾਡੇ ਬੰਦਿਆਂ ਤੇ ਹੀ ਚੋਰੀ ਦੇ ਪਰਚੇ ਕਰਤੇ। ਹੁਣ ਜਿਹੜੀ ਇਹਨਾਂ ਨੇ ਡੰਡੇ ਮਾਰੇ, ਗੰਦੀਆਂ ਗਾਲਾਂ ਕੱਢੀਆਂ, ਗੁਰਦੁਆਰਾ ਸਾਹਿਬ 'ਚ ਬੇਅਦਬੀ ਕੀਤੀ ਆ, ਗੁਰਦੁਆਰਾ ਸਾਹਿਬ 'ਚ ਬੇਅਦਬੀ ਕੀਤੀ ਆ, ਉਹਦੀ ਮੈਂ ਇੱਕ ਵੀਡੀਓ ਪੇਸ਼ ਕਰਦਾ, ਇੱਕ ਵੀਡੀਓ ਪੇਸ਼ ਕਰ ਰਿਹਾ। ਐਸਐਸਪੀ ਸਾਹਿਬ, ਮੈਨੂੰ ਮੈਨੂੰ ਅ, ਯਕੀਨ ਹੈ ਐਸਐਸਪੀ ਸਾਹਿਬ ਇਹ 'ਤੇ ਨੋਟਿਸ ਲੈਣਗੇ, ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ, ਦੋ ਸੌ ਪਚਾਨਵੇਂ ਦਾ ਪਰਚਾ ਦੇਣਗੇ। ਨਾਲ ਸੀਐਮ ਸਾਹਿਬ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਮੈਂ, ਤੁਸੀਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਕਰਦੇ ਤੇ ਕਰਦੇ ਵੀ ਹੋ, ਪਰ ਆਹ ਬਹੁਤ ਇਹੋ ਜਿਹੇ ਬੰਦਿਆਂ ਨੂੰ ਤੁਹਾਡੀ ਬਹੁਤ ਸਾਖ ਨੂੰ ਦਾਗ ਲੱਗਦਾ ਜਦੋਂ ਇਹੋ ਜਿਹੇ ਬੰਦੇ ਗਲਤ ਕੰਮ ਪਿੰਡਾਂ 'ਚ ਕਰਦੇ ਨੇ। ਆ ਗੁਰਦੁਆਰਾ ਸਾਹਿਬ ਦੇ ਵਿੱਚ ਸਰੇਆਮ ਇੰਨੀ ਧੱਕਾ ਇੰਨੀ ਧੱਕਾ ਧੱਕੇਬਾਜ਼ੀ, ਬੇਅਦਬੀ, ਇੰਨੀ ਇਹਨਾਂ ਨੇ ਬੇਅਦਬੀ ਕੀਤੀ ਆ। ਤੁਸੀਂ ਵੀਡੀਓ ਦੇਖੋਗੇ, ਹੈਰਾਨ ਮੰਨ ਜਾਓਗੇ ਵੀ ਗੁਰੂ ਘਰ 'ਚ ਵੀ ਇਹੋ ਜਿਹੇ ਅੱਜ ਕੱਲ੍ਹ ਇਹੋ ਜਿਹੇ ਹੋਣ ਲੱਗੇ। ਇੱਕ ਕੱਲ੍ਹ ਖੋ ਇੱਕ ਆਪਣੇ ਸਰਦਾਰ ਖੋਸਾ ਜੀ ਨੇ, ਕੋਈ ਸਤਿਕਾਰ ਕਮੇਟੀ ਦੇ ਪ੍ਰਧਾਨ, ਉਹ ਆਏ ਸੀਗੇ ਅਮਰਗੜ੍ਹ ਕੋਲ, ਉਹਨਾਂ ਨੇ ਬਿਆਨ ਦਿੱਤਾ ਕਿ ਇਹ ਭੁੱਲਰ ਨੇ, ਭੁੱਲੇ ਹੋਏ ਨੇ ਵੀ ਜਿਨ੍ਹਾਂ ਨੇ ਇਹਨਾਂ ਜਿਨ੍ਹਾਂ ਦੇ ਪਰਚੇ ਉਹਨਾਂ ਨੂੰ ਅਰੈਸਟ ਪਾਓ। ਉਹ ਭਾਈ ਆਹ ਹੁਣ ਤੂੰ ਵੀਡੀਓ ਦੇਖ ਲੈ ਵੀ ਗੁਰੂ ਘਰ ਦੀ ਬੇਅਦਬੀ ਕਰ ਕੌਣ ਰਿਹਾ, ਗੁਰੂ ਘਰ ਦੀ ਬੇਅਦਬੀ ਕਰ ਕੌਣ ਰਿਹਾ। ਹੁਣ ਤੂੰ ਵੀਡੀਓ ਦੇਖ ਲੈ ਵੀ ਫਿਰ ਤੂੰ ਦੱਸ ਇਹਨਾਂ ਤੇ ਪਰਚਾ ਹੁਣ ਕਿਵੇਂ ਤੂੰ ਕਰਾਵੇਂਗਾ ਕਿ ਕੌਣ ਕਰਾਊਗਾ? ਤੁਸੀਂ ਸਤਿਕਾਰ ਕਮੇਟੀ ਦੇ ਮੈਂਬਰ ਹੋ। ਸੋ ਇਸ ਕਰਕੇ ਮੈਂ ਤਾਂ ਵੀਡੀਓ ਵਾਇਰਲ ਕਰ ਰਿਹਾ, ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਰੇ ਦੇਖ ਕੇ ਇਹਨਾਂ ਤੇ ਬਣਦੀ ਕਾਰਵਾਈ ਕਰੋ ਤੇ ਜਿਹੜਾ ਸਾਡਾ ਪਰਚਾ ਝੂਠਾ ਸਾਡੇ ਤੇ ਪਰਚਾ ਹੋਇਆ, ਉਹ ਭਾਈ ਪਰਚੇ ਨੂੰ ਕੈਂਸਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।